ਜੀ, ਮੇਰਾ ਨਾਮ ਮਨਪ੍ਰੀਤ ਸਿੰਘ ਹੈ ਤੇ ਤੁਸੀਂ Nirpakh Post ਦੇਖ ਰਹੇ ਹੋ। ਪੰਜਾਬ ਸਰਕਾਰ ਦੇ ਵੱਲੋਂ SC ਸਟੂਡੈਂਟਸ ਦੀ ਭਲਾਈ ਦੇ ਲਈ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਉਹ ਹੈਗੀਆਂ ਨੇ ਤਾਂ ਕਿ ਉਹ ਆਪਣੀ ਚੰਗੀ ਸਿੱਖਿਆ ਜਿਹੜੀ ਉਸ ਨੂੰ ਹਾਸਲ ਕਰ ਸਕਣ, ਪਰ ਉਹ ਸਕੀਮਾਂ ਯੂਨੀਵਰਸਿਟੀ ਤੇ ਕਾਲਜਾਂ ਦੇ ਪੰਜਾਬ ਦੇ ਵਿੱਚ ਕਿਉਂ ਨਹੀਂ ਲਾਗੂ ਹੋ ਰਹੀਆਂ, ਇਸ ਨੂੰ ਲੈ ਕੇ ਇੱਕ ਵੱਡੇ ਸਵਾਲ ਖੜੇ ਹੋ ਰਹੇ ਨੇ, ਪ੍ਰੋਟੈਸਟ ਵੀ ਹੋ ਰਹੇ ਨੇ। ਪਰ ਇਹ ਮਸਲਾ ਸਾਰਾ ਕੀ ਹੈ, ਅਸੀਂ ਜਾਣਦੇ ਹਾਂ। ਸਾਡੇ ਨਾਲ ਗੁਰਦੀਪ ਮੌਜੂਦ ਰਹਿਣਗੇ ਅੰਬੇਦਕਰ ਸਟੂਡੈਂਟ ਫੋਰਮ ਤੋਂ, ਅਸੀਂ ਉਹਨਾਂ ਦੇ ਨਾਲ ਅਗਲੀ ਜਿਹੜੀ ਗੱਲਬਾਤ ਆ ਕਰਾਂਗੇ। ਜਿਹੜੀ SC ਸਟੂਡੈਂਟਸ ਦੇ ਲਈ ਜਿਹੜੀਆਂ ਗਵਰਨਮੈਂਟ ਦਾ ਸਕੀਮਾਂ ਬਣਾਉਂਦੀ ਹੈ ਬਣਾਉਂਦੀ ਹੈ ਤਾਂ ਪਰ ਉਹ ਇੰਪਲੀਮੈਂਟ ਕਿਉਂ ਨਹੀਂ ਹੋ ਰਹੀਆਂ, ਉਹਦੇ ਕੀ ਕਾਰਨ ਨੇ, ਕਿਹੜੀ ਕਿੱਥੇ ਕਿੱਥੇ ਕਿਹੜੀਆਂ ਕਿਹੜੀਆਂ ਦਿੱਕਤਾਂ ਨੇ ਜਿਹੜੀਆਂ ਹੁਣ ਪੂਰੇ ਪੰਜਾਬ ਦੇ ਵਿੱਚ ਜਾਂ ਯੂਨੀਵਰਸਿਟੀ ਕਾਲਜਾਂ ਦੇ ਵਿੱਚ ਕੀ ਕੀ ਸਮੱਸਿਆਵਾਂ ਜਿਹੜੀਆਂ ਆ ਰਹੀਆਂ ਨੇ?
ਸਭ ਤੋਂ ਪਹਿਲੀ ਜਿਹੜੀ ਉਹ ਹੈਗੀ ਆ, ਤੁਸੀਂ ਕਿ ਕਿਉਂ ਨਹੀਂ ਹੋ ਰਿਹਾ, ਇਹਦੇ ਪਿੱਛੇ ਜਾਤੀਵਾਦੀ ਮਾਨਸਿਕਤਾ ਹੈਗੀ ਆ ਕਿ ਕਾਸਟਿਸਟ ਅਥਾਰਟੀ ਹੈਗੀ ਆ। ਇਹ ਨਹੀਂ ਚਾਹੁੰਦੇ ਕਿ ਗਰੀਬ ਬੱਚੇ ਆ ਕੇ ਯੂਨੀਵਰਸਿਟੀਆਂ ਕਾਲਜਾਂ 'ਚ ਪੜ੍ਹ ਸਕਣ। ਕਿਸੇ ਟਾਈਮ 'ਤੇ ਹੈ ਨਾ ਦਰੋਣਾਚਾਰੀਆ ਨੇ ਸੀ ਪੜ੍ਹਿਆ ਕਿ ਉਹਨਾਂ ਨੇ ਏਕਲੱਵਿਆ ਦਾ ਅੰਗੂਠਾ ਕੱਟਿਆ ਸੀ, ਪਰ ਇਹ ਅੱਜ ਦੀ ਘੜੀ ਦੇ ਵਿੱਚ ਵੀ ਕੱਟ ਰਹੇ ਨੇ। ਇਹ ਦੂਜੀ ਗੱਲ, ਜਿਹੜਾ ਸਾਡਾ ਪ੍ਰੋਟੈਸਟ ਹੈਗਾ ਉਹ ਹੈਗਾ post matric scholarship scheme to S C student. Punjab ਦੇ ਜਿਹੜੇ SC ਸਟੂਡੈਂਟ ਨੇ, ਜਿਨ੍ਹਾਂ ਦੀ ਇਨਕਮ ਢਾਈ ਲੱਖ ਤੋਂ ਘੱਟ ਆ, ਉਹ ਐਲੀਜੀਬਲ ਹੁੰਦੇ ਨੇ ਕਿ ਬਿਨਾਂ ਫੀਸ ਤੋਂ ਦਾਖਲਾ ਲੈ ਸਕਣ। ਪਰ ਸਾਡੀ ਯੂਨੀਵਰਸਿਟੀ ਨੇ ਡਿਸੀਜਨ ਲਿਆ ਕਿ ਅਸੀਂ ਇਹ ਸਕੀਮ ਨੂੰ ਬੰਦ ਕਰਾਂਗੇ। ਸਕੀਮ ਨੂੰ ਜੇ ਬੰਦ ਕਰ ਦਿੱਤਾ ਤਾਂ ਲਗਭਗ ਦੋ ਹਜ਼ਾਰ ਤੋਂ ਬਾਈ ਸੌ ਦੇ ਕਰੀਬ ਜਿਹੜੇ ਪੰਜਾਬ ਦੇ SC ਸਟੂਡੈਂਟ ਨੇ ਉਹ ਇਸ ਯੂਨੀਵਰਸਿਟੀ ਨਹੀਂ ਆ ਸਕਣਗੇ। ਹਰ ਸਾਲ ਇੰਨੇ ਸਟੂਡੈਂਟ ਆਉਂਦੇ ਨੇ। ਇਹਦੇ ਨਾਲ ਇਫੈਕਟ ਹੋਣ ਵਾਲਾ ਇੱਕ ਤਾਂ ਪੰਜਾਬ ਯੂਨੀਵਰਸਿਟੀ ਦਾ ਕੈਂਪਸ ਆ, ਜਿਹਦੇ ਸੱਤਰ ਅੱਸੀ ਡਿਪਾਰਟਮੈਂਟ ਨੇ। ਇਸ ਤੋਂ ਇਲਾਵਾ ਕੋਰਸਪੋਂਡੈਂਸ ਡਿਪਾਰਟਮੈਂਟ ਹੈਗਾ ਪੰਜਾਬ ਯੂਨੀਵਰਸਿਟੀ ਦਾ, regional centre Muktsar, regional centre Ludhiana ਤੇ ਰੀਜਨਲ ਸੈਂਟਰ ਹੁਸ਼ਿਆਰਪੁਰ ਆ। ਇੱਥੋਂ ਦੇ ਸਟੂਡੈਂਟ ਵੀ ਇਫੈਕਟ ਹੋਣਗੇ। ਦੂਜੀ ਗੱਲ ਆ, ਇਹਦੇ ਲਈ ਪੰਜਾਬ ਸਰਕਾਰ ਨੂੰ ਇਹ ਅਪੀਲ ਆ ਕਿ ਇੱਥੋਂ ਦੀ ਜਿਹੜੀ ਸੈਨੇਟ ਸਿੰਡੀਕੇਟ ਬਣੀ ਹੋਈ ਆ, ਪੰਜਾਬ ਸਰਕਾਰ ਉਹਦੀ ਮੈਂਬਰ ਆ, ਪੰਜਾਬ ਸਰਕਾਰ ਦਾ ਉਹਦੇ 'ਤੇ ਹੋਲਡ ਹੈਗਾ, ਪੰਜਾਬ ਸਰਕਾਰ ਦੇ ex officio member ex officio member ਹੁੰਦੇ ਨੇ ਸੈਨੇਟ ਦੇ। ਪਿਛਲੇ ਕਈ ਕਈ ਟਾਈਮ ਤੋਂ ਜਦੋਂ ਦੀ ਇਹ ਸਰਕਾਰ ਬਣੀ ਆ, ਖਾਸ ਕਰਕੇ ਇਸ ਤੋਂ ਪਹਿਲਾਂ ਵੀ ਇਹ ਕਈ ਵਾਰ ਹੋਇਆ ਕਿ ਪੰਜਾਬ ਸਰਕਾਰ ਨੇ ਇਹ ਧਿਆਨ ਹੀ ਨਹੀਂ ਦਿੱਤਾ, ਆ ਕੇ ਇਹ ਸੈਨੇਟ ਦੀਆਂ ਮੀਟਿੰਗਾਂ ਦੇ ਵਿੱਚ ਬੋਲਦੇ ਨਹੀਂ ਹੈਗੇ। ਤਾਂ ਸਾਡੀ ਗੁਜ਼ਾਰਿਸ਼ ਆ ਕਿ ਸਾਡੀ ਸਕੀਮ ਨੂੰ ਲਾਗੂ ਕਰਾਉਣ ਦੇ ਲਈ ਪੰਜਾਬ ਸਰਕਾਰ ਵੀ ਇਹਦੇ 'ਚ ਇੰਟਰਵੀਨ ਕਰੇ ਤੇ ਜਿਹੜੇ ਪੰਜਾਬ ਸਰਕਾਰ ਦੇ ਐਕਸ ਅਫੀਸ਼ੀਓ ਮੈਂਬਰ ਨੇ ਉਹਦੇ 'ਤੇ ਨੋਟਿਸ ਲੈਣ, ਪੰਜਾਬ ਸਰਕਾਰ ਨੋਟਿਸ ਲਵੇ ਕਿ ਅਗਰ ਇਹ ਸਕੀਮ ਬੰਦ ਕਰਦੇ ਨੇ ਤਾਂ ਅਸੀਂ ਹੋਰ ਫੰਡ ਵੀ ਪੰਜਾਬ ਯੂਨੀਵਰਸਿਟੀ ਦੇ ਬੰਦ ਕਰ ਸਕਦੇ ਹਾਂ। ਇਹਦੇ ਨਾਲ ਸਿੱਧਾ ਸਿੱਧਾ ਪਹਿਲਾਂ ਹੀ ਦੇਖ ਲਿਆ, ਸਾਡੇ ਸੀ ਐਮ ਸਾਹਿਬ ਕਹਿ ਰਹੇ ਨੇ ਕਿ ਨੌਜਵਾਨ ਕਿੱਥੇ ਜਾ ਰਹੇ ਨੇ। ਇੱਕ ਵਾਰ ਨੌਜਵਾਨ ਪੰਜਾਬ ਖਾਲੀ ਹੋ ਰਿਹਾ, ਬਾਹਰ ਨੂੰ ਜਾ ਰਹੇ ਨੇ। ਕੁਛ ਜਿਹੜੇ ਇੱਥੇ ਰਹਿ ਗਏ ਨੇ ਉਹ ਨਸ਼ਿਆਂ 'ਚ ਜਾ ਰਹੇ ਨੇ, ਤੇ ਜਿਹੜੇ ਪੜ੍ਹਨਾ ਚਾਹੁੰਦੇ ਨੇ ਤੁਸੀਂ ਉਹਨਾਂ ਨੂੰ ਇਸ ਤਰੀਕੇ ਨਾਲ ਸਕੀਮਾਂ ਬੰਦ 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 ਕਰਕੇ ਉਹਨਾਂ ਨੂੰ ਫੇਰ ਘਰੇ ਬਿਠਾਉਣਾ ਚਾਹੁੰਦੇ ਹੋ, ਤਾਂ ਉਹਦੇ ਨਾਲ ਬੰਦੇ ਫੇਰ ਡਿਪਰੈਸ਼ਨ 'ਚ ਜਾ ਕੇ ਕਿਹੋ ਜਿਹੀ ਸੁਸਾਇਟੀ ਦੇ ਵਿੱਚ ਜਾਣਗੇ।
ਗੁਰਦੀਪ, ਇਹ ਸੱਚਾਈ ਵੀ ਹੈ ਕਿ ਜਿਹੜੇ ਸਾਧਨ ਸੰਪੰਨ ਲੋਕ ਨੇ ਉਹ ਤਾਂ ਬਾਹਰ ਜਾ ਰਹੇ ਨੇ, ਪ੍ਰਵਾਸ ਕਰ ਵੀ ਰਹੇ ਨੇ, ਜਿਹੜੇ ਵਿਦਿਆਰਥੀ ਇੱਥੇ ਨੇ ਖਾਸ ਤੌਰ ਤੇ ਉਹ ਗਰੀਬ ਤਬਕੇ ਦੇ ਨਾਲ ਸੰਬੰਧਿਤ ਨੇ, ਉਹ ਨਹੀਂ ਜਾ ਪਾ ਰਹੇ ਜਿਹੜੇ, ਤਾਂ ਉਹਨਾਂ ਦੇ ਲਈ ਪੜ੍ਹਾਈ ਦਾ ਕੋਈ ਯੋਗ ਪ੍ਰਬੰਧ ਨਹੀਂ ਹੈ।
ਤਾਂ
ਖਾਸ ਤੌਰ ਤੇ SC ਵਿਦਿਆਰਥੀਆਂ ਦੇ ਲਈ ਤੁਸੀਂ ਕਹਿੰਦੇ ਕਿ ਹੁਣ ਉਹਨਾਂ ਦੇ ਲਈ ਜਿਹੜਾ ਜੇ ਅਗਰ ਉਹ ਇੱਥੇ ਨੇ ਤਾਂ ਉਹ ਇੱਥੇ ਤਾਂ ਹੀ ਪੜ੍ਹ ਸਕਣਗੇ ਜੇ ਉਹਨਾਂ ਨੂੰ ਜੇ ਫੈਸਿਲਿਟੀਜ਼ ਮਿਲਣਗੀਆਂ, ਕੁਝ ਪ੍ਰੋਵਾਈਡ ਹੋਣਗੀਆਂ।
ਬਿਲਕੁਲ ਜੀ, ਇਹ ਬਹੁਤ ਵੈਲਫੇਅਰ ਸਕੀਮਾਂ ਸਰਕਾਰ ਦੀਆਂ ਬਣਾਈਆਂ ਹੋਈਆਂ ਨੇ। ਮੈਂ ਬਾਰ-ਬਾਰ ਉਹੀ ਕਹਿਣਾ ਕਿ ਸਰਕਾਰ ਇਹਦੇ 'ਤੇ ਧਿਆਨ ਦੇਵੇ। ਸਰਕਾਰ ਐਜੂਕੇਸ਼ਨ ਇੰਸਟੀਟਿਊਟ ਬਣਾ ਲੈਂਦੀ ਆ, ਉਸ ਤੋਂ ਬਾਅਦ ਉਹਦੇ ਵੱਲ ਜਿਹੜੀ ਨਿਗਾਹ ਨਹੀਂ ਮਾਰਦੀ ਹੈਗੀ। ਅਤੇ ਇਸ ਕਰਕੇ ਪਿਛਲੇ ਦਿਨਾਂ 'ਚ ਰਿਪੋਰਟ ਆਈ ਸੀ ਕਿ SC ਸਟੂਡੈਂਟ ਦੀ ਜਿਹੜੀ ਰੇਸ਼ੋ ਆ ਪੰਜਾਬ ਯੂਨੀਵਰਸਿਟੀ ਦੇ ਵਿੱਚ ਵਧੀਆ, ਉਹਦੇ ਪਿੱਛੇ ਇਹ ਕਾਰਨ ਸੀ, ਵੈਲਫੇਅਰ ਸਕੀਮਾਂ ਵੀ ਹੈਗੀਆਂ ਸੀ ਜਿਹਦੇ ਕਰ ਵਧੀਆ ਜਿਹੜੀ ਇਹ ਜਿਹੜੀ ਆ ਲੋਕਾਂ ਇਹਦੀ ਸਟੂਡੈਂਟ ਦੀ ਰੇਸ਼ੋ ਵਧੀ ਸੀ, ਸਟੂਡੈਂਟ ਦੀ ਇਨਰੋਲਮੈਂਟ ਵਧੀ ਸੀ। ਪਰ ਹੁਣ ਸਰ ਇਹਦਾ ਮਤਲਬ ਇਹ ਘਟਾਉਣਾ ਚਾਹੁੰਦੇ ਨੇ ਨਾ, ਕਿ ਇਹਦੇ ਨਾਲ ਤਾਂ ਵਧੀਆ ਅਸੀਂ ਬੜਾ ਸਾਰਿਆਂ ਨੇ ਖੁਸ਼ੀ ਮਨਾਈ ਸੀ ਕਿ ਸਾਡੇ ਵਾਈਸ ਚਾਂਸਲਰ ਜਿਹੜੇ ਨੇ, ਇੱਕ ਪਹਿਲੀ ਔਰਤ ਵਾਈਸ ਚਾਂਸਲਰ ਬਣੀ ਆ, ਅਤੇ ਉਹ ਪਰ ਇਹਦੇ ਨਾਲ ਹੁਣ ਲੱਗਦਾ ਹੁੰਦਾ ਕਿ ਕਰਪਟ ਵਾਈਸ ਚਾਂਸਲਰ ਵਧੀਆ ਸੀ, ਕਿਉਂਕਿ ਕਮ ਸੇ ਕਮ ਇਹੋ ਜਿਹੀਆਂ ਚੀਜ਼ਾਂ 'ਚ ਇੰਟਰਫੇਰੈਂਸ ਨਹੀਂ ਕਰਦਾ ਸੀ, ਉਹਨੂੰ ਆਪਦੇ ਉਹਦੇ ਤੱਕ ਮਤਲਬ ਸੀ। ਇਹਨਾਂ ਦੇ ਤਾਂ ਦਿਮਾਗਾਂ 'ਚ ਜਿਹੜੀ ਜਾਤ ਪਾਤ ਆ ਨਾ, ਉਹ ਬੜੀ ਭਰੀ ਹੋਈ ਆ।
ਇਹ ਹੁਣ ਜੇ ਪੰਜਾਬ ਸਰਕਾਰ ਐਕਸ਼ਨ ਲੈਂਦੀ ਹੈ, ਕਹਿੰਦੀ ਹੈ ਯੂਨੀਵਰਸਿਟੀਆਂ ਨੂੰ, ਕਾਲਜਾਂ ਨੂੰ, ਤਾਂ ਫਿਰ ਉਹ ਸਾਰੇ ਜਿਹੜੇ ਰੀਜਨਲ ਸੈਂਟਰ ਨੇ ਜਾਂ ਕੈਂਪਸ ਨੇ, ਫਿਰ ਸੌਖਾ ਹੋ ਸਕਦਾ ਵਿਦਿਆਰਥੀਆਂ ਦੇ ਲਈ।
ਪੰਜਾਬ ਯੂਨੀਵਰਸਿਟੀ ਪੰਜਾਬ ਸੌਰੀ ਪੰਜਾਬ ਸਰਕਾਰ ਪੰਜਾਬ ਯੂਨੀਵਰਸਿਟੀ ਦੇ ਨਾਲ ਗੱਲਬਾਤ ਕਰੇ, ਵਾਈਸ ਚਾਂਸਲਰ ਨਾਲ ਗੱਲਬਾਤ ਕਰੇ ਕਿ ਸਾਡੀ ਸਕੀਮ ਨੂੰ ਇਹ ਜਿਹੜਾ ਕਿਵੇਂ ਇਹ ਲਾਗੂ ਕਿਉਂ ਨਹੀਂ ਕਰ ਰਹੇ। ਅਤੇ ਦੂਜੀ ਗੱਲ ਆ, ਸੈਨੇਟ ਦੇ ਮੈਂਬਰ ਨੇ ਜਿਹੜੇ ਪੰਜਾਬ ਦੇ, ਉਹ ਆ ਕੇ, ਮੈਂ ਇਕੱਲੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਗੱਲ ਤੋਂ ਅਗਰ ਹੋਰ ਦੂਰ ਜਾਵਾਂ ਤਾਂ ਪੰਜਾਬ ਦੀਆਂ ਹੋਰ ਵੀ ਇੱਥੇ ਸਟੇਕ ਹੋਲਡਰ ਹੈਗਾ, ਹੋਰ ਵੀ ਕਈ ਸਕੀਮਾਂ ਨੇ ਜਿਹੜੀਆਂ ਇੱਥੋਂ ਜੋ ਆਪਣੀ ਸਰਕਾਰ ਜਦੋਂ ਹੱਥ ਚੱਕ ਲੈਂਦੀ ਆ ਤਾਂ ਫਿਰ ਉਹ ਸਿੱਧਾ ਸਿੱਧਾ ਸੈਂਟਰਲਾਈਜੇਸ਼ਨ ਵੱਲ ਨੂੰ ਵੱਧਦੀ ਆ। ਕਈ ਵਾਰ ਦੇਖਿਆ ਆਪਾਂ, ਅਗਰ ਹੋਰ ਗੱਲਾਂ ਕਰੀਏ ਕਿ ਸਰਕਾਰ ਤਾਂ ਚਾਹੁੰਦੀ ਆ ਹਰੇਕ ਚੀਜ਼ ਨੂੰ ਸੈਂਟਰਲਾਈਜੇਸ਼ਨ ਕਰਕੇ ਉਹਨੂੰ ਇੱਕ ਤਰੀਕੇ ਨਾਲ ਇਹ ਆਪਣੇ ਵਿੱਚ ਸਮਾ ਲੈਣਾ, ਹੈ ਨਾ।
ਹੂੰ
ਉਹਦੇ ਲਈ ਸਾਨੂੰ ਸਾਰਿਆਂ ਨੂੰ ਸੰਘਰਸ਼ ਕਰਨਾ ਪੈਂਦਾ ਪਊਗਾ। ਪਿਛਲੇ ਦਿਨਾਂ 'ਚ ਹੀ ਆਪਾਂ ਤੁਹਾਨੂੰ ਪਤਾ ਕਿ ਪੰਜਾਬ ਸਰਕਾਰ ਨੇ ਕੁਝ ਯਤਨ ਕੀਤੇ ਕਿ ਸਾਰੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਖੁਦ ਸੀ ਐਮ ਬਣ ਜਾਊਗਾ। ਉਹਨਾਂ ਦਾ ਇਹੀ ਮਤਲਬ ਸੀ ਕਿ ਕਿਉਂਕਿ ਉਹ ਗਵਰਨਰ ਦੇ ਥੱਲਿਓਂ ਜਿਹੜਾ ਗਵਰਨਰ ਦੇ ਥੱਲਿਓਂ ਜਿਹੜਾ ਉਹ ਕੱਢਿਆ ਜਾਵੇ।
ਜਿਹੜਾ ਕੇਂਦਰੀਕਰਨ ਦੇ ਥੱਲਿਓਂ ਕੱਢਿਆ ਜਾਵੇ।
ਪਰ ਇਹ ਯੂਨੀਵਰਸਿਟੀ ਸਿੱਧੀ ਸਿੱਧੀ ਮਿਸਾਲ ਸੀ ਫੈਡਰਲ ਫੈਡਰਲਿਜ਼ਮ ਦੀ, ਉਹ ਤਾਂ ਹੀ ਬਚ ਸਕਦੀ ਆ ਜੇ ਅਗਰ ਇਹਦੇ 'ਤੇ ਪੰਜਾਬ ਸਰਕਾਰ ਧਿਆਨ ਦੇਵੇ। ਅਤੇ ਦੂਜੀ ਗੱਲ ਆ, ਇਹਦੇ ਨਾਲ ਇਹ ਮਾਨਸਿਕਤਾ ਹੋ ਰਹੀ ਆ ਕਿ ਪੰਜਾਬ ਦੇ ਵਿੱਚ ਤੇਤੀ ਤੋਂ ਚੌਂਤੀ ਪਰਸੈਂਟ ਜਿਹੜੇ SC ਲੋਕ ਨੇ, ਉਹਨਾਂ ਦੇ ਖਿਲਾਫ ਪੰਜਾਬ ਸਰਕਾਰ ਵੀ ਆ, ਪੰਜਾਬ ਯੂਨੀਵਰਸਿਟੀ ਵੀ ਆ, ਇਹ ਰਲ ਮਿਲ ਕੇ ਸਟੂਡੈਂਟਸ ਨੂੰ ਬਾਹਰ ਕੱਢਣਾ ਚਾਹੁੰਦੀ ਆ।